ਨੇ ਨਾ ਬਿਨਾਂ ਬਾਹਾਂ ਦੀ ਕਮੀਜ਼ ਪਾਈ ਆ, ਦੇਖੋ ਡੋਲੇ ਸ਼ੋਲੇ ਆਪਦੇ ਡੋਲੇ ਸ਼ੋਲੇ ਦਿਖਾ ਰਿਹਾ ਏ।
Gym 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 gym.
ਅਬੂ ਦੀ Abu Abu ਪਾਉਂਦਾ ਜਿਵੇਂ ਰੋਜ਼।
ਵੀ ਮਹਿੰਦੀ ਤਾਂ ਲੇਡੀਜ਼ ਨੇ ਲਵਾਉਣੀ ਹੈ, ਤੁਹਾਡਾ ਕੀ ਕੰਮ ਹੈ ਬੇਸ਼ਰਮਾਂ ਦਾ?
ਇਹ ਟਿਕਣੇ ਨਹੀਂ ਹੈਗੇ ਆਪਣੀ ਮੰਮੀ ਬਿਨਾਂ।
ਅੱਖਾਂ 'ਚ ਪਾਣੀ ਆ ਗਿਆ।
ਹਾਂ, ਛੋਟਾ ਤਾਂ ਛੋਟਾ ਆ, ਬੜਾ ਕਹਿੰਦਾ ਮੈਂ ਤਾਂ ਨਾਲੇ ਜਾਊਂਗਾ।
ਜਿਵੇਂ ਜਿਵੇਂ ਕਹਿੰਦੇ ਨੇ ਕੁੱਤੀ ਦੇ ਪਿੱਛੇ ਕਤੂਰੇ ਫਿਰਦੇ ਰਹਿੰਦੇ ਨੇ, ਇਹ ਸਾਡੇ ਪਿੱਛੇ ਪਿੱਛੇ ਨੇ।
ਹਾਂ, ਉਹ ਕੰਮ ਇਹਨਾਂ ਦਾ ਦੋਹਾਂ ਜਣਿਆਂ ਦਾ। ਉਹ ਮੈਂ ਖੜੀ ਹੋਈ, ਮੈਂ ਕਿਹਾ ਵੀ ਚਲੋ ਚੱਲੀਏ, ਆਪ ਕਹਿੰਦਾ ਮੰਮਾ ਚੱਲ, ਮੰਮਾ ਮੰਮਾ, ਵੀ ਗੋਦੀ ਚੱਕ ਲੈ, ਬਾਹਾਂ ਚੱਕ ਲੀਆਂ ਜਦੇ।
ਮੈਂ ਚੱਲ ਜੇ ਘਰੇ ਜੇ ਘਰੇ ਵੀ ਇਹਨਾਂ ਨੂੰ ਛੱਡਿਆਂ ਤੇ ਤੰਗ ਕਰਦੇ ਉੱਥੇ।
ਬਹੁਤ ਦੁਖੀ ਕਰਦੇ ਵੀ।
ਉਹ ਤਾਂ ਆਪ ਖੁਸ਼ੀ ਹੋ ਰਹੀ ਤੇ ਮੈਂ ਉਹਦਾ ਇਹਦਾ ਅਬੂ ਦਾ ਡੈਡੀ ਤਾਂ ਬੱਲੇ ਕਹਿਣ ਲੱਗਿਆ, ਅਬੂ ਨਾਲ ਲੈ ਜੀ, ਕਹਿੰਦਾ ਮੈਂ ਨਾਲ ਲੈ ਕੇ ਜਾਊਂਗੀ।
ਉਹ ਪਿੱਛੇ ਤੇ ਮੋਜ ਤੇ ਬੈਠੇ ਟੀਵੀ ਲਈ ਬੈਠੇ ਹੁਣ।
ਟੀਵੀ ਦੇਖਣ।
ਅੱਜ ਜਿਹੜੀ ਇੱਕ ਮੈਂਬਰ ਰਾਵੀ ਤੀ, ਉਹ ਵੀ ਆ, ਤੁਹਾਨੂੰ ਦਿਖੂ ਨਾ ਵਲੌਗ 'ਚ। ਆਈ ਨਹੀਂ? ਆ ਗਈ, ਉਹ ਬੈਠੀ ਆ ਦੇਖ।
ਅੜੇ ਚੁੰਨੀਆਂ ਲੈ ਲਾਂਗੀਆਂ।
ਅੱਛਾ, ਲੈ ਲਓ ਲੈ ਲਓ ਲੈ ਲਓ।
ਅਸੀਂ ਤਾਂ ਐ ਬੈਠੇ ਹੁੰਦੇ ਪ੍ਰੈਂਕ ਜੇ ਹੋ ਕੇ ਵੀ ਸਾਨੂੰ ਕਿਹੜਾ ਪਤਾ ਤੁਸੀਂ ਵਲੌਗ ਸ਼ੁਰੂ ਕਰਕੇ ਲੈ ਕੇ ਆ ਰਹੇ ਹੋ।
ਸਾਡਾ ਵਲੌਗ ਹੀ ਚੱਲਦਾ ਏ।
ਫਿਰ ਨਾ ਤੁਸੀਂ ਗੇਟ ਖੜਕਾ ਕੇ ਆਇਆ ਕਰੋ।
ਤੇ ਆ ਮਿਲੋ
ਆਹ ਕੰਨ ਕਰਨਾ ਚੱਲ।
ਡਰਾਈ ਡਾਇਰੈਕਟਰ ਰਾਵੀ ਤੇ ਇੱਧਰ ਤੁਹਾਨੂੰ ਤਾਂ ਮਿਲਦੇ, ਤੁਹਾਨੂੰ ਤਾਂ ਮਿਲਿਆ।
ਅਬੂ ਮੈਂ ਮੈਂ ਜ਼ਿਆਦਾ ਟਾਈਮ ਬਾਅਦ ਆਈ ਹਾਂ ਵਲੌਗ।
ਅਬੂ ਆ ਦੇਖੋ।
ਹਾਂ,
ਹਾਂ,
ਲੋ ਜੀ, ਮਹਿੰਦੀ ਵਾਲੇ ਵੀ ਆ ਗਏ।
ਸਭ ਤੋਂ ਪਹਿਲਾਂ ਮੈਂ ਲਵਾ ਰਹੀ ਹਾਂ ਕਿਉਂਕਿ ਫਿਰ
ਹਾਂ,
ਹਾਂ,
ਅਵਰਾਜ ਕਰਕੇ ਔਖਾ ਏ। ਹੁਣੇ ਹੁਣੇ ਉਹ ਆਪਣਾ ਕੰਮ ਦਾ ਵੀ ਕਰਕੇ ਹਟੇ, ਇੱਧਰ ਆ ਕੇ
ਪਿੰਕ ਕਲਰ ਮੰਗਾਇਆ ਨਾ ਤੁਸੀਂ?
ਪੋਟੀ ਕਰਕੇ ਹਟਿਆ ਇਹ ਹੁਣ।
ਇੱਧਰ ਆਨਸਰ ਦੇਖ ਲੈ, ਇੱਥੇ ਮੀਟਿੰਗ ਆ।
ਸੋਹਣਾ ਲੱਗਿਆ ਫੁੱਲ।
ਤੇ ਸਭ ਤੋਂ ਪਹਿਲਾਂ, ਹਾਂ, ਸਭ ਤੋਂ ਪਹਿਲਾਂ ਤੇਰੇ ਲੱਗੀ ਹੈ ਨਾ।
ਇਹਦੇ ਪਿੱਛੇ ਚੂੜੀਆਂ ਨੇ ਨਾ ਥੋੜਾ ਰੈੱਡ ਚੂੜਾ ਆਪਣਾ ਉਹਦੀਆਂ ਪਾ ਲਾ ਥੋੜੀਆਂ ਜਿਹੀਆਂ, ਆਹ ਕੱਲੀਆਂ ਕੱਲੇ ਪਾ ਲੈ ਹਨਾ।
ਉਹ ਲਾ ਦੋ ਰੇਵੀਅਨ ਜੀ। ਹਾਂ ਹਾਂ, ਰੇਵੀਅਨ ਲਾ ਦੋ।
ਇਹਦਾ
ਤੇ ਇੱਧਰ ਚੂੜਾ
ਮੈਂ ਮੈਨੂੰ ਇਹਨਾਂ
ਪਿੰਕ ਕਲਰ
ਲੱਗ ਰਿਹਾ ਨਾ, ਹੈ ਕਿ ਚੂੜੀਆਂ ਹੀ?
ਚੀਜ਼ਾਂ ਦਾ ਹੀ ਸ਼ੌਂਕ ਹੈ, ਚੂੜੀਆਂ ਤੇ ਉਹ ਮਹਿੰਦੀ।
ਉਹੀ ਸਟਾਈਲ ਆ, ਚੂੜਾ ਹੀ ਆ।
ਮਹਿੰਦੀ ਤੇ ਆ ਗੁਰਮੀਤ ਦੀ, ਗੁਰਮੀਤ ਨੂੰ ਮੰਗਾਈ
ਅੱਛਾ, ਕਿੰਨੀਆਂ
ਮੈਂ
ਕੱਲ ਨੂੰ ਪਾਉਗੀ ਉਹ ਤੀਆਂ ਚ।
ਸੋਹਣੀਆਂ, ਦਿਖਾਇਓ। ਇੱਧਰ ਦੇਖੋ ਤੀਆਂ ਦੀਆਂ ਚੂੜੀਆਂ, ਹਾਏ ਕਿੰਨੀਆਂ ਸੋਹਣੀਆਂ।
ਕਿੰਨੇ ਸੋਹਣੀਆਂ ਨਾ ਦਿਖਾਇਓ।
ਆਹ ਦੇਖੋ
ਮੈਂ ਤਾਂ ਆਨਲਾਈਨ ਜਿਹੜੀ ਚੀਜ਼ ਮੈਨੂੰ ਵਧੀਆ ਲੱਗਦੀ, ਮੈਂ ਉਹ ਮੰਗਾ
ਹਾਂ, ਆਨਲਾਈਨ ਮੰਗਾਈਆਂ ਨੇ।
ਹਾਂ,
ਲੈਂਦੀ।
ਕਿੰਨੀਆਂ ਸੋਹਣੀਆਂ ਨਾ।
ਫਲਿੱਪਕਾਰਟ ਤੋਂ।
ਆਹ ਤੁਹਾਡੀਆਂ ਹੈ, ਇਹ ਤੁਹਾਡੀਆਂ ਕੱਲ੍ਹ ਪਾਉਂਗੇ?
ਆ ਵੀ ਸੋਹਣੇ ਨੇ।
ਪਿਆਰੀਆਂ ਹੋਈਆਂ ਪਈਆਂ ਨੇ।
ਕੱਲ ਪਾਉਂਗੇ, ਇਹਦੇ ਵਿੱਚ ਚੂੜੀਆਂ ਹੋਰ ਪਾ ਲਾਂਗੇ ਆਪਣੇ ਸੂਟ ਨਾਲ ਮੈਚਿੰਗ।
ਚਾਹੇ ਅਸੀਂ ਚਾਰ ਹੋਈਏ ਚਾਹੇ ਪੰਜ ਹੋਈਏ, ਜਿੰਨੇ ਮਰਜ਼ੀ ਹੋਏ, ਪਰ ਤਿਆਰ ਆਪਾਂ ਪੂਰੇ ਤੀਆਂ ਵਾਂਗ ਹੋਣਾ, ਠੀਕ ਹੈ ਨਾ?
ਤਿਆਰ ਐਨ ਪੂਰੇ ਹੋਵਾਂਗੇ ਪਰਾਂਦੀਆਂ ਪਰੁੰਦੀਆਂ ਪਾ ਕੇ।
ਇਹ ਗੱਲ ਇੱਕ ਤਾਂ ਤੁਹਾਨੂੰ ਸ਼ੌਂਕ ਹੈ ਤਿਆਰ ਹੋਣ ਦਾ।
ਠੀਕ ਹੈ ਰਾਵੀ ਕੁਮਾਰੀ।
ਰਾਵੀ ਕੁਮਾਰੀ।
ਆ ਆ ਵੀ ਸੋਹਣੀਆਂ ਨੇ ਹਨਾ।
ਹਾਂ, ਇਹ ਇਹ ਵੀ ਚੂੜਾ ਜਿਹਾ ਟਾਈਪ ਹੈ।
ਹਮ।
ਕਿੰਨੀਆਂ ਸੋਹਣੀਆਂ ਨਾ, ਆ ਦੇਖੋ।
ਪੁਰਾਣੇ ਕਹਿੰਦੇ ਕਰਦੇ ਸੀ, ਕੱਲ ਨੂੰ ਦਿਖਾਉਂਗੇ ਪਾ ਕੇ।
ਦੂਰੋਂ ਕਿੰਨੇ ਸੋਹਣੇ। ਕੱਲ ਨੂੰ ਦਿਖਾਉਂਗੇ ਪਾ ਕੇ ਕਹਿੰਦੇ ਅਸੀਂ।
ਨਾ ਜੇ ਜੇ ਕੱਲੂ ਕੱਲੂ ਇਹ ਵਲੌਗ ਜਾਊਗਾ, ਬਸ ਉਸ ਟਾਈਮ ਆਪਾਂ ਤੀਆਂ ਮਨਾ ਰਹੇ ਹੋਵਾਂਗੇ, ਬਸ ਐਨੇ ਚ ਨਹੀਂ ਪੁਰਾਣੀਆਂ ਦਾ ਕੋਈ ਨਾ, ਜਦ ਹੱਥਾਂ 'ਚ ਪਾਉਂਗੇ ਫੇਰ ਜ਼ਿਆਦਾ ਸੋਹਣੀਆਂ ਲੱਗੂਗੀਆਂ,
ਸੋਹਣੀਆਂ ਨੇ, ਸੋਹਣੀਆਂ ਨੇ।
ਸੋਹਣੀ ਲੱਗ
ਹਨਾ?
ਸੋਹਣੀਆਂ ਨੇਗੀਆਂ, ਉਹ ਵੀ ਪਿਆਰੀਆਂ ਨੇਗੀਆਂ। ਛੋਟਾ ਛੋਟਾ ਜਿਹਾ।
ਫੁੱਲ ਕੀ ਪਤਾ ਮੈਂ ਵੀ ਫੁੱਲ ਬੋਲ।
ਜ਼ਿਆਦਾ ਗੋਰੀ ਹੈ ਨਾ, ਫਿਰ ਉਹ ਚਿੱਟੇ ਹੱਥਾਂ ਪਰ ਵਧੀਆ ਲੱਗਦੀ।
ਹਾਂ, ਐ ਕਰੋ, ਹਾਂ, ਜਿਹੜੇ ਉਹ ਗੱਬੇ ਫੁੱਲ ਜਿਹੇ ਨਹੀਂ ਪਾਉਂਦੇ ਹੁੰਦੇ,
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਉਹ ਵਾਲਾ।
ਉਹ ਉਹ ਪਵਾ ਲਿਓ। ਗੱਬੇ ਫੁੱਲ ਜਿਹੇ ਨਹੀਂ ਲਾਉਂਦੇ ਹੁੰਦੇ,
ਗੱਬੇ ਫੁੱਲ ਨਹੀਂ ਪਵਾਉਂਦੇ ਹੁੰਦੇ।
ਹੂੰ ਉਹ ਸਟਾਰਟ ਹੋ ਗਈ ਮਹਿੰਦੀ ਲੱਗਣੀ। ਕਰੂਆਂ ਨੂੰ ਤਾਂ ਤੁਸੀਂ ਜਮਾ ਹੀ ਨਹੀਂ ਫ੍ਰੀ ਹੁੰਦੇ ਹਨਾ,
ਕਰੂਆਂ ਨੂੰ ਵੀ ਲਵਾ ਦਾਂਗੇ।
ਹਾਂ।
ਜਮਾ ਵੀ ਨਹੀਂ। ਤੂੰ ਤਾਂ ਕਰੂਆਂ ਨੂੰ ਹੋਏਗੀ ਨਹੀਂ ਇਸ ਵਾਰ ਨਾ।
ਬਾਰਾਂ ਇੱਕ ਵੱਜ ਜਾਂਦਾ ਜੀ।
ਹਾਂ,
ਕਿਉਂ?
ਤੂੰ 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 ਇਹਦਾ ਜਾਪਾ ਹੋਣਾ, ਇਹਨੇ ਜਾਣਾ।
ਅੱਛਾ।
ਜਾਪਾ ਮਤਲਬ? ਅੱਛਾ ਅੱਛਾ, ਤੁਸੀਂ ਕਰਾਇਆ ਨਹੀਂ ਤਾਂ ਪਹਿਲਾਂ?
ਜਾਪਾ ਹੁੰਦਾ।
ਉਹ ਜਾਪਾ।
ਮੈਂ
ਮੇਰੇ ਤਾਂ ਪਹਿਲੇ ਗੁਰੂ ਚ ਕਰਵਾਇਆ ਸਾਰਾ।
ਇਹ ਆ ਗਿਆ ਅੰਦਰ, ਅਸੀਂ ਮਹਿੰਦੀ ਲਵਾ ਆ। ਬੱਬੂ ਬੱਬੂ ਮੀ, ਹਾਂ ਪੁੱਤ, ਯੂ ਵੀ ਇਹਦੇ ਕੋਲ ਖੜ, ਇਹਦੇ ਕੋਲ ਖੜ। ਮੀਂਹ ਮੀਂਹ ਆ ਗਿਆ, ਧੁੱਪ 'ਚ ਮੀਂਹ, ਅੱਧੀ ਧੁੱਪ ਖੜੀ, ਅੱਧਾ ਮੀਂਹ ਪੈ ਰਿਹਾ।
ਹਾਏ, ਇੰਨਾ ਮੀਂਹ ਲੱਗਦਾ ਇੱਕ ਘੰਟੇ ਤੱਕ ਚੱਲੂ।
ਬੱਦਲ ਘੋਰ ਰਿਹਾ ਏ ਵਧੀਆ। ਵਾਹਿਗੁਰੂ ਜੀ ਚਾਰ ਪੰਜ ਦਿਨ ਨਾ ਹੁਣ ਹਟਾਇਓ। ਹਾਂ ਪੁੱਤ, ਇੱਧਰ ਬੱਬੂ ਦੇਖੋ।
ਟੇਡਾ ਮੀਂਹ ਪੈ ਰਿਹਾ, ਟੇਡਾ ਟੇਡਾ ਮੀਂਹ ਪੈ ਰਿਹਾ।
ਹਰਪ੍ਰੀਤ ਫਟਾਫਟ ਕੱਪੜੇ ਤਾਰ ਰਿਹਾ, ਹਰਪ੍ਰੀਤ ਮੇਰੀ ਮੰਮੀ। ਹਾਏ ਮੀਂਹ ਹੈ ਮੀਂਹ, ਟੇਡਾ ਮੀਂਹ ਪੈ ਰਿਹਾ, ਧੁੱਪ ਵਿੱਚ ਮੀਂਹ। ਹਾਂ ਪੁੱਤ,
ਧੁੱਪ ਨਹੀਂ ਹੈਗੀ, ਠੰਡਾ ਮੌਸਮ ਆ।
ਯੂ ਵੀ।
ਆਏ ਬਾਬੂ, ਪਾਣੀ ਪੀ ਲਓ।
ਲੋ ਜੀ, ਮੇਰੀ ਮਹਿੰਦੀ ਲੱਗ ਰਹੀ, ਦੇਖੋ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਂ ਮਹਿੰਦੀ ਲਗਵਾ ਰਹੀ ਹਾਂ, ਬਹੁਤ ਸਾਲਾਂ ਬਾਅਦ। ਤੇ ਉਧਰ ਕੱਟ ਹੋ ਰਿਹਾ ਨਾ,
ਮੈਂ ਕਹਿੰਦੇ ਬਹੁਤ ਕੰਮ ਬਲੌਗ ਦੇ ਚੱਕਰ 'ਚ ਬਹੁਤ ਸਾਲਾਂ ਬਾਅਦ ਕਰੇ।
ਇੱਧਰ ਦੇਖੋ, ਥੋੜੀ ਜਿਹੀ ਮੈਂ ਤਾਂ ਖਰਾਬ ਵੀ ਕਰ ਰਹੀ।
ਬਹੁਤ ਸਾਲਾਂ ਬਾਅਦ। ਮੈਂ ਕਿਹਾ ਮੈਂ ਬਹੁਤ ਸਾਲਾਂ ਬਾਅਦ ਹੋ ਗਏ, ਨੌ ਦਸ ਸਾਲ ਤਾਂ ਲੰਘ ਗਏ।
ਸੁੱਕ ਜਾਣ ਦੋ, ਬੈਠ ਜਾਓ ਮਾੜਾ ਜਿਹਾ।
ਆਬੂ ਦਾ ਕੱਛਾ ਹੀ ਨਿਕਲੀ ਜਾ,
ਅਰੇ ਉਹ ਜੀ ਮੈਂ ਗੱਲ ਕਰ ਟਾਈਟ ਜੀ ਉਹ ਜੀ ਕਰੇ।
ਆਬੂ ਦਾ ਕੱਛਾ ਨਹੀਂ ਖੜ ਰਿਹਾ।
ਤੇ ਉਹ ਮੀਂਹ ਹਟ ਜਾਣ ਤੋਂ ਮਾੜਾ ਜਿਹਾ, ਫਿਰ ਭੇਜਦੀ ਆ।
ਇਹਦੀ ਐ ਕਰਨ ਨੇ, ਇਹਦੀ ਕਮੀਜ਼ ਵਿੱਚ ਦੇ ਦੇ, ਉੱਪਰ ਚੜਾ ਦੇ।
ਆ ਲਓ। ਹੁਣ ਕਿਵੇਂ ਦਾ ਮੈਂ
ਨਹੀਂ, ਉਹ ਜ਼ਿਆਦਾ ਲੂਜ਼ ਜੀ ਹੋਈ ਵੀ ਹੈ।
ਯੂਵੀ, ਇਹਦੀ ਕਮੀਜ਼ ਦੇ ਅਬੂ ਦੀ ਵਿੱਚ।
ਮੈਂ ਤੁਸੀਂ ਦਿਓ ਮਾੜਾ ਜਿਹਾ।
ਹਾਂ ਦੇਈ ਮਾੜਾ ਜਿਹਾ, ਤੂੰ ਦੇ, ਕਮੀਜ਼ ਵਿੱਚ ਦੇ ਦੇ।
ਹੂੰ।
ਇਹ ਮੈਂ ਉਹ ਦੂਜੀ ਲਿਆਇਆ, ਇਹਦੇ ਪਾਉਂਦੇ ਨਹੀਂ ਹੈਗੇ, ਬੇਕਾਰ ਜਿਹੀ
ਜੂ
ਉਹ ਇਹਦੇ ਢਿੱਲੀ ਹੋ ਗਈ ਲਾਸਟਿਕ
ਹੈਗੀ ਹੈ।
ਓਏ,
ਉਹ ਫਿਰ ਉਹਨੂੰ ਨਹੀਂ ਨਾ ਪਤਾ ਹੁੰਦਾ, ਨਿਆਣਾ ਉਹ ਵੀ।
ਵਿਚਾਰੇ ਦੀ, ਉਹ ਉਤਰੀ ਜਾਂਦੀ ਹੈ। ਚੱਲ ਅਨੇ ਖੜੀ ਰਹੂਗੀ।
<laughs> ਉਹ ਕੱਢ ਰਿਹਾ, ਉਹ ਕੱਢ ਰਿਹਾ, ਦੇਖੀ ਕੀ ਹੋ ਗਿਆ ਉਹ ਕਹਿੰਦਾ
ਨਿਕਲ ਗਿਆ ਬਾਹਰ ਐਡਾ।
ਕਹਿੰਦਾ ਉਹ ਕੀ
ਅਬ ਕੀ ਹੋ ਗਿਆ
ਸਾਈਡ ਹੋਇਓ।
ਮੈਂ ਇਹਨੂੰ ਬਿਸਕੁਟ ਖਾਣੀ ਆ ਆਪ ਲੈ।
ਜੀ?
ਤੇ ਉਧਰ ਅਮਰੂਦ ਕੱਟੇ ਜਾ ਰਹੇ ਆ, ਅਮਰੂਦ ਖਾਵਾਂਗੇ ਕਿਉਂਕਿ ਅੱਧਿਆਂ ਨੂੰ ਲੱਗ ਰਹੀ ਹੈ ਭੁੱਖ। ਅਮਰੂਦ ਦੇਖ ਕੇ ਸਾਰਿਆਂ ਨੂੰ ਲੱਗ ਰਹੀ ਹੈ।
ਜੀ
ਲੈ ਬੱਬੂ ਨੇ ਖੋਲਤਾ।
ਬਹੁਤ ਮਿੱਠਾ ਨਾਲ ਮੈਨੂੰ ਭੁੱਕੇ ਭੁੱਕੇ ਦਾ ਨਹੀਂ ਪਤਾ ਹੈਗਾ।
ਮੈਂ ਨਾ ਕਈ ਵਾਰ ਨਾ ਸੋਚਦੀ ਹੁੰਨੀ ਐ, ਮੈਂ ਕਿਹਾ ਮੈਂ ਕਿਹਾ ਅਸੀਂ ਗੱਲਾਂ ਕਰਦੀਆਂ ਜਾਂ ਗੁਰਦੁਆਰੇ ਸਾਹਿਬ ਜਾਂਦੀਆਂ ਏ, ਵੀ ਜਿਹੜੇ ਉਹ ਪਰਾਂ ਨੂੰ ਅਨਾਰ ਆ ਨਾ ਤਾਰ ਕੋਲ ਨੂੰ, ਵੀ ਅਸੀਂ ਐਂ ਖਿੱਚ ਲੈਣੇ ਆ।
ਅਸੀਂ ਉਦੋਂ ਲਿਆਂਦੇ ਤੇ ਕੱਚੇ ਤੇ,
ਅੱਜ ਅਸੀਂ ਇੰਨੇ ਦਿਨਾਂ ਬਾਅਦ ਇਕੱਠੇ ਹੋਏ ਆ, ਰੌਣਕ ਲੱਗੀ ਪਈ ਆ ਪੂਰੀ।
ਮੇਰੇ ਕਿਹੜਾ ਪਤਾ ਲੱਗਣਾ।
ਸਹੀ ਗੱਲ ਆ। ਸਾਰੇ ਜਾਣੇ ਨਾ ਬਹੁਤ ਇਕੱਠੇ ਹੋਏ ਆ
ਮੈਨੂੰ ਲੱਗਦਾ ਮੈਂ ਤਾਂ ਮਹੀਨੇ ਮਹੀਨੇ ਬਾਅਦ, ਮਹੀਨੇ ਵਾਂਗ ਹੋ ਗਿਆ।
ਹਾਂ ਹਾਂ,
ਤੇ ਮੌਸਮ ਵੀ ਠੰਡਾ ਹੋ ਗਿਆ, ਬਾਹਰੇ ਮੀਂਹ ਪੈ ਕੇ ਹਟਿਆ ਏ।
ਉਹ ਰੱਬ ਖੁਸ਼ ਹੋ ਗਿਆ ਨਾ,
ਧੁੱਪ 'ਚ ਮੀਂਹ ਪੈ ਗਿਆ,
ਤੇ ਸਾਡੇ ਲਈ ਇੱਧਰ
ਰੱਬ ਵੀ ਖੁਸ਼ ਹੋ ਗਿਆ।
ਰੱਬ ਖੁਸ਼ ਹੋ ਗਿਆ, ਰੱਬ ਖੁਸ਼ ਹੋ ਗਿਆ ਪੂਰਾ।
ਅਮਰੂਦ ਕੱਟੇ ਗਏ, ਹੁਣ ਅਸੀਂ ਅਮਰੂਦ ਖਾਵਾਂਗੇ ਇੱਕ ਇੱਕ ਹੱਥ ਨਾਲ। ਇਧਰ ਅਬੂ ਨੂੰ ਪਾਣੀ ਪਿਲਾ ਦਾਂ ਪਹਿਲਾਂ।
ਵਾਲਾ ਨੇ ਸੁੱਕ ਜੂਗਾ ਤੇਰਾ ਟਿੱਕਾ।
ਮੀਂਹ ਹਟ ਗਿਆ ਜੀ, ਪਜਾਮੀ ਹੋਰ ਲਿਆਵਾਂ।
ਪਜਾਮੀ ਹਾਂ ਲਿਆ ਦਿਆ,
ਲਿਆ
ਪੀੜੀ ਲਿਆਈ ਕੋਈ।
ਨਿੱਕਰ ਲਾਸਟਿਕ ਢਿੱਲੀ ਆ, ਦਾਦੀ ਮੰਮਾ ਨੂੰ ਕਹਿ ਦੀ।
ਬਸ ਇਸ ਤਰ੍ਹਾਂ ਰਾਉਂਡ ਬਣਾ ਦੋ, ਸ਼ਗਨ ਕਰ ਦੋ ਸਾਰਿਆਂ ਨੇ, ਮੈਨੂੰ ਲਵਾਈ ਮੇਰੇ ਲਾ ਦੋ।
ਹਾਂ,
ਜੀ ਫੁੱਲ ਜਿਹਾ ਬਣਾ ਦੋ ਗੋਲ ਜਿਹਾ।
ਹੁਣ ਸਾਰੇ ਪੁੱਛਣਗੇ ਵੀ ਰਾਵੀ ਨੇ ਮਹਿੰਦੀ ਕਿਉਂ ਨਹੀਂ ਲਵਾਈ।
ਠੀਕ
ਹਾਂ
ਤੈਨੇ ਦੱਸ ਓਏ ਐਂ ਕਰਕੇ ਮੈਂ ਤਾਂ ਹਾਲੇ ਇੰਸਟਾ ਤੇ ਵੀਡੀਓ ਬਣਾਉਣੀ।
ਲੋ ਜੀ, ਅਸੀਂ ਦੋ ਦੋਹਾਂ ਨੇ ਲਵਾ ਲਈ, ਤਿੰਨਾਂ ਨੇ ਲਵਾ ਲਈ, ਚੌਥਾ ਹੱਥ ਉਧਰ ਲੱਗ ਰਿਹਾ, ਉਧਰ ਜ਼ਿਆਦਾ ਮਹਿੰਦੀ ਲੱਗੂਗੀ,
ਆ ਜਾ।
ਉਧਰ ਟਾਈਮ ਲੱਗੂਗਾ।
ਥੋੜਾ ਟਾਈਮ ਜ਼ਿਆਦਾ ਲੱਗੂਗਾ। ਤੇ ਬਾਕੀ ਸਾਰੇ ਜਿਹੜੇ ਹੋਰ ਕੰਮ ਹੈ, ਡੈਕੋਰੇਸ਼ਨ ਵਗੈਰਾ, ਉਹ ਹਨਾ, ਉਹ ਅਸੀਂ ਹੁਣ ਦੋ ਘੰਟੇ ਆਪਦੇ ਘਰ ਜਾ ਕੇ ਕੰਮ ਕਰਾਂਗੇ ਆਪਣਾ ਆਪਣਾ
ਅਸੀਂ ਸ਼ਾਮ ਨੂੰ ਕੰਮ ਕੁਮ ਨਿਬੇੜ ਕੇ ਆਵਾਂਗੇ, ਰੋਟੀ
ਫੇਰ ਆ ਜਾਓ।
ਸਾਰੇ।
ਰੂਟੀ ਬਣਾ ਕੇ ਫੇਰ ਆਵਾਂਗੇ।
ਫਿਰ ਅਸੀਂ ਰਾਤ ਨੂੰ ਡੈਕੋਰੇਸ਼ਨ ਪੂਰੀ ਕਰਕੇ ਜਾਵਾਂਗੇ ਤੀਆਂ ਦੀ।
ਹਾਂ, ਵੀ ਕੱਲ ਨੂੰ ਬਸ ਸਾਡੀ ਅਸੀਂ ਤੀਆਂ ਮਨਾਈ।
ਹੁਣ ਤੁਸੀਂ ਧਿਆਨ ਨਾਲ ਦੇਖ ਲਓ, ਅਸੀਂ ਇਹ ਦੋ ਚਾਰ ਹੋਰ ਵੱਜ ਜਾਣਗੇ ਬਸ, ਇਹ ਤੋਂ ਜ਼ਿਆਦਾ ਨਹੀਂ ਹੁੰਦੇ।
ਇਹਨੂੰ ਪੁੱਛ ਲਓ ਵੀ ਤੁਸੀਂ ਕਰ ਲੋਗੇ।
ਤੁਸੀਂ ਆਣਾ, ਤੁਸੀਂ ਵੀ ਆ ਜਿਓ ਕੱਲ ਨੂੰ।
ਹੈ ਆ ਜਿਓ ਹੈ, ਆ ਜਿਓ।
ਤੀਆਂ ਮਨਾਉਂਦੇ
ਹਾਂ, ਤੁਹਾਨੂੰ ਦਾ ਕਿੰਨਾ ਕੁ ਟਾਈਮ
ਹੋਰ ਆ ਜਿਓ, ਮਨਾਵਾਂਗੇ।
ਫੋਨ ਕਰ
ਗੁਰਮੀਤ ਕਹਿੰਦੀ ਆ ਜਾਓ।
ਹੁੰਦਾ ਹੈ
ਦਾਂਗੇ।
ਗੁਰਮੀਤ ਕਹਿੰਦੀ ਦੋ ਜਣੀਆਂ, ਉਹ ਇੱਕ ਉਹਦੀ ਭੈਣ ਹੈ ਗੁਰਮੀਤ ਦੀ, ਕਹਿੰਦੀ ਦੋ ਤਿੰਨ ਜਣੀਆਂ ਹੋਰ ਇਹ ਵੀ ਆ ਜਾਣਗੀਆਂ।
ਨਾ, ਇਹ ਵੀ ਆ ਜਾਣਗੇ। ਆ ਜਾਓਗੇ ਨਾ ਤੁਸੀਂ? ਹਾਂ, ਆ ਜਾਣਗੀਆਂ ਤੇ ਇਹ ਵੀ ਆ ਜਾਣਗੇ।
ਮੈਂ ਦੋ ਜਣੇ ਹੀ।
ਬੜ ਗਿਆ ਤੇ ਹਜੇ ਉਧਰ ਮਹਿੰਦੀ ਲੱਗ ਰਹੀ ਹੈ।
ਆ ਸਭ ਤੋਂ ਮੇਨ ਕੰਮ ਦੀਦੀ ਨੇ ਕਰਨਾ ਹੁਣ।
ਤੁਹਾਡੀ ਮਹਿੰਦੀ ਨਹੀਂ ਦਿਖਾਈ ਹੈ ਨਾ, ਤੁਹਾਡੀ ਦਿਖਾ ਦਾਂ। ਫਿਰ ਅਸੀਂ ਆਵਾਂਗੇ ਹੁਣ ਦੋ ਘੰਟੇ ਤੱਕ, ਡੇਢ ਦੋ ਘੰਟੇ ਤੱਕ ਹਨਾ।
ਮੈਂ ਆਉਂਗੀ ਕੱਲ ਨੂੰ।
ਆਹੋ, ਫਿਰ ਤੇ ਫਿਰ
ਤੂੰ ਤੂੰ ਜਾ ਰਹੀ ਹੈ?
ਕੱਲ ਨੂੰ। ਹੂੰ, ਮੈਂ ਸਬਜ਼ੀ ਸੁਬਜੀ ਬਣਾ ਲਾਂ।
ਚਲ ਕੋਈ ਨਾ, ਅਸੀਂ ਆ ਕੇ ਅਸੀਂ ਕਰ ਦਾਂਗੇ ਹਨਾ।
ਮੈਂ ਤੁਹਾਨੂੰ ਦੱਸ ਕੇ ਜਾਨੀ ਆ, ਆ ਜਾਓ।
ਨਾ
ਮੈਂ ਤੁਹਾਨੂੰ ਦੱਸ ਕੇ ਜਾਨੀ ਆ ਵੀ ਉੱਥੇ ਲਾਇਓ, ਫਿਰ ਨਾ ਉੱਥੇ ਦੀ ਬੈਕ ਫੋਟੋ ਸੋਹਣੀ ਆਉਂਦੀ ਆ।
ਕੀ ਦੱਸ ਕੇ? ਅੱਛਾ, ਹਾਂ, ਉਹ ਡੈਕੋਰੇਸ਼ਨ। ਹਾਂ,
ਡੈਕੋਰੇਸ਼ਨ।
ਉੱਥੇ ਫੋਟੋ ਬਹੁਤ ਸੋਹਣੀ ਆਉਂਦੀ ਆ।
ਚੱਲੀਏ ਫਿਰ ਆਪਾਂ ਸਬਜ਼ੀ ਸੁਬਜ਼ੀ ਬਣਾਉਣੀ ਆ। ਹਾਂ, ਮੇਰੇ ਤਾਂ ਸੁੱਕ ਵੀ ਗਈ, ਮੇਰੀ ਤਾਂ ਸੁੱਕ ਵੀ ਗਈ।
ਜੀ ਹੁਣ ਅਸੀਂ ਚੱਲੇ ਘਰ ਵਾਪਸ। ਆ ਦੇਖੋ ਸਾਡੀ ਮਹਿੰਦੀ ਸੇਮ ਸੇਮ ਆ, ਦੇਖੋ ਦਰਾਣੀ ਦਰਾਣੀ ਜਠਾਣੀ ਦੀ। ਮੇਰੀ ਵੀ ਸੁੱਕ ਗਈ। ਆਪਾਂ ਨੇ ਸਭ ਤੋਂ ਪਹਿਲਾਂ ਲਵਾਈ ਹੈ ਨਾ।
ਬਸ ਤਾਰ ਦੇਣੀ ਆ। ਅਸੀਂ ਛੇਤੀ ਜਾ ਰਹੇ ਹਾਂ ਕਿਉਂਕਿ ਹੁਣ ਸਾਢੇ ਚਾਰ ਹੋ ਗਏ, ਮੰਮੀ ਹੁਣਾਂ ਦਾ ਧਾਰਾਂ ਟਾਈਮ ਹੋਣ ਵਾਲਾ ਏ।
ਹੁਣ ਅਸੀਂ ਹੋਰ ਹੁਣ ਸਾਡੀ ਸੱਸ ਮਾਂ ਸਾਨੂੰ ਗਾਲਾਂ ਕੱਢ ਰਹੀ ਆ ਵੀ ਆ ਜਾਓ ਜਲਦੀ।
ਕਿਉਂ ਆਓ ਉਹਨੂੰ ਛੱਡਣ ਗਈ ਸੀ ਮੰਮੀ, ਕਹਿ ਰਹੀ ਸੀ ਫੇਰ ਬੱਦਲਵਾ ਹੋ ਰਿਹਾ ਕਿ ਮੰਮੀ ਹੁਣ ਕਹਿ ਰਹੀ, ਕਹਿ ਤਾਂ ਗਈ ਸੀ, ਉਹ ਕੱਪੜੇ ਵੀ ਨੀ ਤਰ ਗਈਆਂ, ਕਹਿੰਦੀ ਛੇਤੀ ਆ ਜਾਓ, ਉੱਥੇ ਬੈਠੀਆਂ।
ਉਧਰ ਮੀਂਹ ਵੀ ਆ ਗਿਆ ਤਾਂ ਇੱਧਰ ਬੱਦਲਵਾਈ ਵੀ ਫੇਰ ਹੋ ਗਈ। ਵਧੀਆ, ਕੱਲ ਠੰਡਾ ਮੌਸਮ। ਫਿਰ ਆਪਾਂ ਨੂੰ ਪਤਾ ਨਹੀਂ ਤਾਂ ਮੀਂਹ ਆਜੂ ਪਿੱਛੇ ਤੇ।
ਹਾਂ, ਕਹਿੰਦੇ ਜੀ ਹੁਣ ਕੰਮ ਨਹੀਂ ਹੈਗਾ, ਛੇਤੀ ਆ ਜਾਓ।
ਚਲੋ ਬਸ ਚੱਲਿਆ ਹੁਣ ਸਾਡਾ ਘਰ ਨਾ ਗਿਆ, ਕਿਹੜੇ ਕੰਮ ਉਹ ਕਰਨਾ।
ਹਾਂ, ਅੱਗੇ ਤਾਂ ਅਸੀਂ ਕੰਧ ਟੱਪ ਜਾਂਦੇ ਹਾਂ, ਅੱਜ ਇੱਧਰ ਨੂੰ ਆਏ ਆ।
ਹੋਰ ਪਾ ਪਾ ਪਾ, ਦਿਖਣਾ ਚਾਹੀਦਾ ਸਾਰਿਆਂ ਨੂੰ ਮਿੱਟੀ ਪਾ ਰਿਹਾ, ਦਿਖਣਾ ਚਾਹੀਦਾ ਨਾ ਤੂੰ ਸਾਰਿਆਂ ਨੂੰ ਮਿੱਟੀ ਪਾ ਰਿਹਾ। ਪਾ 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 ਪਾ, ਇਹ ਆ ਲਓ ਪਰ ਪਾਊਡਰ ਹੈ, ਪਾਊਡਰ ਮਿੱਟੀ ਨਹੀਂ ਹੈ। ਮਿੱਟੀ ਆਪਣੇ ਪਿੰਡੇ ਤੇ ਪਾ ਰਿਹਾ, ਪਾਊਡਰ ਪਾ ਰਿਹਾ, ਪਾਊਡਰ ਪਾਊਡਰ। ਉਹ ਮੇਰੀ ਕੁੱਚੀ ਹੈ ਤਾਂ
ਫਿਰ ਨਾ ਅੱਜ
ਨਾ ਲੈ ਨਾ ਲੈ, ਪਾਊਡਰ ਹੈ ਉਹ ਤਾਂ, ਪੋਲਾ ਹੈ, ਪਾਲਾ ਪਾਲਾ ਪਾਲਾ। ਤੂੰ ਤਾਂ ਅੱਛਾ ਬੱਚਾ ਹੈ, ਕਿਊਟ ਬੱਚਾ ਹੈ। ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਅਸੀਂ ਨਾ ਹੁਣ ਤੀਆਂ ਦੀ ਡੈਕੋਰੇਸ਼ਨ ਹੁਣ ਰੋਟੀ ਖਾਣੇ ਤੋਂ ਬਾਅਦ ਕਰਕੇ ਆਣੀ ਆ। ਫੁਲਕਾਰੀਆਂ ਵਗੈਰਾ ਲਾ ਕੇ ਆਣੀਆਂ ਏ ਤੇ ਸੂਟ ਵਗੈਰਾ ਸਿਲੈਕਟ ਕਰਨੇ ਆ ਕੱਲ੍ਹ ਨੂੰ ਤੀਆਂ ਨੂੰ ਕਿਹੜੇ ਪਾਉਣੇ ਆ। ये क्या हो रहा है बाबू, ये क्या हो रहा है? कुछ नहीं, कुछ नहीं, पाउडर लग रहा है बाबू, पाउडर लग रहा है। है बाबू, बाबू देखी ओए। <laughs> आ जा आ जा, मजा आ रहा।
ਸਾਰੇ।
ਲਓ ਜੀ, ਹੁਣ ਚੱਲੇ ਅਸੀਂ ਫਟਾਫਟ, ਰੋਟੀ ਸਾਰਿਆਂ ਨੇ ਖਾ ਲਈ। ਅਸੀਂ ਚੱਲੇ ਹੁਣ ਡੈਕੋਰੇਸ਼ਨ ਕਰਨ, ਡੈਕੋਰੇਸ਼ਨ ਵਾਲਿਆਂ ਦੇ ਘਰੇ। ਤੇ ਬਾਕੀ ਜਿਹੜਾ ਥੋੜਾ ਬਹੁਤਾ ਕੰਮ ਰਹਿ ਗਿਆ, ਦੋ ਚਾਰ ਭਾਂਡੇ ਹਨਾ, ਉਹ ਮੰਮੀ ਆਪੇ ਸਾਫ਼ ਕਰ ਦੂਗੀ। ਤੇ ਹੁਣ ਅਸੀਂ।
ਉਹਨਾਂ ਦੇ ਹੈਲਪ ਕਰਾਇਆ ਨਾ, ਹਨੇਰਾ ਬਹੁਤ ਹੋ ਗਿਆ ਵੀ ਸਾਨੂੰ ਕੱਦੇ ਬੁਲਾ ਰਹੇ ਆ ਵੀ ਆ ਜਾਓ ਕਰ ਦੋ, ਨਹੀਂ ਫਿਰ ਤੁਸੀਂ ਔਖੇ ਹੋਵੋਗੇ ਬਾਅਦ ਚ। ਆ ਆ ਆ ਚੁੰਨੀ ਲੈ ਕੇ ਚੱਲੀ ਐ, ਮੇਰੇ ਕੋਲ ਬਸ ਇੱਕ ਆਹੀ ਹੈ, ਫੁਲਕਾਰੀ ਕੋਈ ਹੈ ਨਹੀਂ, ਆ ਚੁੰਨੀ ਹੈ ਤੇ ਮੈਂ ਆਪਣਾ ਹਿੱਸਾ ਪਾਉਣ ਲਈ ਆ ਚੁੰਨੀ ਲੈ ਕੇ ਜਾ ਰਹੀ ਹਾਂ ਤੇ ਆ ਚੁੰਨੀ ਵਿੱਚ ਲਾਵਾਂਗੇ। ਸੋਹਣੀ ਆ, ਸੋਹਣੀ ਹੈ, ਹੋਊਗੀ ਸਾਰਿਆਂ ਤੋਂ ਅਲੱਗ ਜੀ, ਪਰ ਅਲੱਗ ਜੀ ਹੈ, ਮਤਲਬ ਵੀ ਫੁਲਕਾਰੀ ਜੀ ਤਰ੍ਹਾਂ ਨਹੀਂ ਹੈ, ਪਰ ਹੁਣ ਮੇਰੇ ਕੋਲ ਕੋਈ ਹੈ ਨਹੀਂ, ਇਸ ਕਰਕੇ ਆਪਣੀ ਤਰਫ ਤੇ ਇੱਕ ਆਹ ਲੈ ਕੇ ਚੱਲੀ ਹਾਂ। ਇੱਧਰ ਆ ਦੇਖੋ ਉਰੇ ਕਿਆ ਗਈ
ਵੜ ਗਏ।
ਆ ਸਮਾਨ ਲੈ ਕੇ ਆਏ ਨੇ ਡੈਕੋਰੇਸ਼ਨ ਦਾ।
ਚਾ ਚਾਚੀ ਤਾੜ ਚਾਚੀ ਤਾੜਕਾ ਵਾਲਾ।
ਆ ਆ ਆ ਆ ਬਦੋ ਬਦੀ ਬਦੋ ਬਦੀ
ਆ ਛੋਟਾ
ਓਏ ਆ ਝਾਂਜਰਾ ਕੌਣ ਆਇਓ ਵੀ ਦਿਖਾਈ ਮੜੇ ਪਿੱਛੇ ਨੂੰ।
ਨਕਲੀ ਵਾਲ।
ਆਹ ਦੇਖੋ, ਆਹ ਦੇਖੋ, ਇਹ ਨਾ ਬਹਿਰੂਪੀਆਂ ਵਾਲਾ ਸਮਾਨ ਲੈ ਕੇ ਆ ਗਏ ਸਾਰਾ।
ਇਹਨੇ ਦੇਖੋ, ਛੋਟੇ ਨੇ ਦੇਖ ਲਓ।
ਬਦੋ ਬਦੀ ਬਦੋ ਬਦੀ।
ਦੇਖੀ ਦੇਖੀ ਦੇਖੀ,
ਜੇ ਅਸੀਂ ਕੁੜੀਆਂ ਦਾ ਜੇ ਸਾਨੀ ਕੁੜੀਆਂ ਵਾਲੀ ਡਰੈਸਾਂ ਪਾ ਕੇ ਆ ਪਾ ਲਏ, ਫਿਰ ਤਾਂ ਕੁੜੀਆਂ ਲੱਗਣਗੇ।
ਆਹ ਦੇਖੋ, ਇਸ ਇਹ ਸਮਾਨ ਤੋਂ ਆਪਾਂ ਕੋਹਾਂ ਦੂਰ ਆ।
ਆ ਦੇਖੋ, ਆ ਦੇਖੋ ਮਮਾ, ਪੀੜੀ इस
ਸਭ ਤੋਂ ਜ਼ਿਆਦਾ ਕੁੜੀਆਂ ਜਿਹੜੀ ਪਾਉਂਦੇ ਨੇ ਨਕਲੀ ਵਾਲ।
इसके
ਦੇਖੀ ਇੰਨਾ ਸਮਾਨ ਲੈ ਕੇ ਆਏ ਨੇ।
ਇਹ ਇਹ ਝਾਂਜਰਾਂ ਕੌਣ ਪਾਊਗਾ?
ऊपर बैठ सकते हैं, इसके ऊपर बैठ सकते हैं।
ਇਹ ਡੈਕੋਰੇਸ਼ਨ ਵਾਸਤੇ ਦਈਆਂ ਨੇ।
ਇਹ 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 ਰਾਮਲੀਲਾ ਵਾਲੀ ਚਾਚੀ ਤਾੜਕਾ ਪਾਉਂਦੀ ਹੁੰਦੀ। ਇਹ ਕਿਆ ਛਣ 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 ਕਰਦੀ ਆਂਦੀ ਹੁੰਦੀ ਆ, ਉਹ ਜਿਹਾ ਰਾਮਲੀਲਾ।
ਨਕਲੀ ਨੇ, ਨਕਲੀ।
ਲੱਗ।
ਆ ਪੱਖੀਆਂ ਵਗੈਰਾ।
ਉਹ ਲਾਲਾ ਆ ਪਲਾਸਟਿਕ ਦੀ ਕੁਰਸੀ।
ਲਓ ਜੀ, ਅਸੀਂ ਕਰਨ ਲੱਗੇ ਹੁਣ ਥੋੜੇ ਬਹੁਤੇ ਸਮਾਨ ਦੀ ਡੈਕ ਇੱਧਰ ਰੱਖੀ, ਥੋੜੇ ਬਹੁਤੇ ਸਮਾਨ ਲੈ ਆਏ, ਹੁਣ ਬਾਕੀ ਅਸੀਂ ਸਵੇਰੇ ਕਰਾਂਗੇ ਜਿੰਨਾ ਕੁ ਉਸਨੇ ਝੁੰਡੀਆਂ ਝੰਡੀਆਂ ਟੰਗ
ਇੱਧਰ ਦੇਖੋ ਪਹਿਲਾਂ
ਮੰਮਾ,
ਦਈਏ, ਕਿਉਂਕਿ ਸਵੇਰੇ ਫਿਰ ਝਾੜੂ ਪੋਚਾ ਲੱਗੂਗਾ ਨਾ, ਫਿਰ ਮੰਜੀਆਂ ਮੂੰਜੀਆਂ ਬਾਅਦ ਚ ਕਰਾਂਗੇ,
ਇਹ
ਖੇਲਦਾ ਹੈ।
ਕੱਲ੍ਹ ਨੂੰ ਕਰਾਂਗੇ।
ਇਹ ਆਪਣੀਆਂ ਮਸਤੀਆਂ ਕਰਨ ਤੇ ਲੱਗਿਆ ਪਿਆ।
ਹਾਂ, ਇੱਧਰ ਰੱਖੀ।
ਮੰਮਾ, ਮੰਮਾ, ਆਹ ਚੁੰਨੀ ਕਿੱਧਰ ਲਾਣੀ ਆ?
ਹਾਂ, ਇਹ ਚੁੰਨੀ ਇੱਧਰ ਲਾਣੀ ਆ ਹੁਣ, ਇਹਨਾਂ ਦੇ ਆ ਜਿਹੜੇ
ਪੱਖੀ ਹਵਾ ਸੋਹਣੀ ਲੱਗ ਰਹੀ।
ਇਹਦੇ ਪਰ ਚੜ।
ਪਰਦੇ ਆ ਨਾ, ਇਹਨਾਂ ਪਰ ਟੰਗਾਂਗੇ।
ਹੈਲੋ।
You ਵੀ ਉੱਥੇ ਜਾ।
ਕੁਰਸੀ ਤੇ ਚੜ ਕੇ ਹੋਊਗੀ, ਰੁਕ ਜਾ।
ਪਹਿਲਾਂ ਆਪਾਂ ਦੇਸੀ
ਹਾਂ,
ਲੋ ਕੱਢਤਾ।
ਕਰਦੇ ਹੁੰਦੇ ਤੇ ਆਹ ਸਾਰਾ ਚੁੰਨੀਆਂ ਨੂੰ ਗੋਲ ਕਰ।
ਨਿਕਲ ਗਈ। ਚੱਲ ਹੁਣ ਆ ਤੂੰ ਟੰਗ ਲਿਆ, ਤੇਰਾ ਉਹ ਬਣਾਵਾਂ।
ਹਾਂ,
ਡਾਇਰੈਕਟਰ।
ਪ੍ਰੀਮੀਅਮ ਐਡੀਸ਼ਨ ਦਾ
ਓਏ
ਇੱਧਰ ਫੜਾ।
director.
ਮੈਂ ਹਰਪ੍ਰੀਤ ਸਟਾਰਟ ਕਰ ਦੇ ਤੂੰ। ਲੈ ਲੈ,
ਐਨੀ ਨਹੀਂ
I am a director of this program.
ਸੋਹਣੀ ਲੱਗਦੀ ਆ ਚੁੰਨੀ।
ਆ, ਉਹਦੇ ਨਾਲ ਦੀ ਚੁੰਨੀ ਆ।
ਮੰਮਾ।
ਲਓ ਜੀ, ਹੁਣ ਅਸੀਂ ਚੁੰਨੀਆਂ ਟੰਗ ਟੰਗ ਇੱਥੇ ਤਿਆਰ ਕਰ ਰਹੇ ਹਾਂ ਸਾਰਾ। ਦੇਖੋ ਰਾਤ ਨੂੰ ਕਿੰਨੀਆਂ ਚਮਕ ਰਹੀਆਂ, ਦੇਖੀ ਰਾਤ ਨੂੰ ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ।
ਸੋਹਣੀਆਂ ਹੋ ਰਹੀਆਂ ਤਾਂ।
ਨੀਚੇ ਤੇ ਨਾ ਇੱਕ ਸਾਰ ਜੇ ਰੱਖੀ, ਠੀਕ ਹੈ, ਫਿਰ ਉਹ ਪਰਦੇ ਦੇ ਉੱਪਰ ਚੱਕ ਦਾਂਗੇ।
ਹਾਂ,
ਉਹ ਤਾਂ ਥੋੜੀ ਥੋੜੀਆਂ ਹੋਰ ਥੱਲੇ ਕਰਨੀਆਂ ਪੈਣੀਆਂ।
ਜੋ ਇੱਧਰ ਕੁਰਸੀ ਲਾ।
I am a director of this program.
ਹਾਂਜੀ।
ਅਸੀਂ ਅੱਧੀ ਡੈਕੋਰੇਸ਼ਨ ਅੱਜ ਕਰਕੇ ਜਾ ਰਹੇ ਹਾਂ ਤੇ ਅੱਧੀ ਆਪਦੀ ਕੱਲ੍ਹ ਨੂੰ ਕਰਾਂਗੇ ਸਵੇਰੇ, ਕਿਉਂਕਿ ਐਵੇਂ ਨਾਲੇ ਹਨਾ ਸਾਫ ਨਾਲੇ ਅਸੀਂ ਦੇਖੋ ਕਿੰਨੇ ਸੋਹਣੇ ਕੱਪ ਹੈ, ਦੇਖੋ ਹਰਪ੍ਰੀਤ ਇਹਨਾਂ
ਮੰਮਾ,
ਦੱਸੋ ਸਾਰੇ ਜਣੇ, ਅਸੀਂ ਕੀ ਪੀ ਰਹੇ ਹਾਂ?
ਨੇ ਹਰਬਲ ਨਿਊਟ੍ਰੀਸ਼ਨ, ਨੀਚੇ ਬਲਰ ਜਾ ਰਿਹਾ ਏ, ਇੰਡੀਪੈਂਡੈਂਟ ਐਸੋਸੀਏਟਸ।
ਐਸੋਸੀਏਟਸ।
ਹਾਂ,
ਵਾਈਟ ਸ਼ੈਂਪੇਨ।
ਇੰਡੀਪੈਂਡੈਂਟ।
ਕਿੰਨਾ ਸੋਹਣੇ ਕੱਪ ਹੈ, ਦੇਖੀ ਘਰਾਂ ਲੈ ਜਾਂਗੇ ਆਪਾਂ ਤਾਂ।
ਇਹ ਮਿਲੇ ਹੋਏ ਨੇ ਉਹ ਨਿਊਟ੍ਰੀਸ਼ਨ ਵਾਲੇ ਤੋਂ ਨਾ।
ਇਹ ਪਾਣੀ ਨਹੀਂ ਹੈਗਾ ਜੀ, ਸ਼ੈਂਪੇਨ ਪੀ ਰਹੇ ਨੇ।
ਜੇ ਆਪਾਂ
ਸ਼ੈਂਪੇਨ
ਜੇ ਆਪਾਂ ਹਰ
ਬਈ ਕੰਮ ਕਰਕੇ ਅਸੀਂ ਥੱਕ ਗਏ, ਤਾਂ ਕਰਕੇ ਨਾ ਅਸੀਂ ਹੁਣ ਪਾਣੀ ਮੰਗਾਇਆ ਏ
ਵਾਲੇ ਗਲਾਸ 'ਚ।
ਪਾਣੀ ਨਹੀਂ ਕਹਿੰਦਾ, ਚੈਂਪੀਅਨ ਪੀ ਰਹੇ ਨੇ।
ਸ਼ੈਂਪੀ।
ਜੇ ਆਪਾਂ ਹਰਬਲ ਲਾਈਫ ਨਿਊਟ੍ਰੀਸ਼ਨ 'ਚ ਵਿਸ਼ਵਾਸ ਕਰਾਂਗੇ ਤਾਂ ਹੀ ਆਪਾਂ ਨੂੰ ਇਹ ਕੱਪ ਮਿਲਣਗੇ।
ਯੈਸ।
ਹਾਂ ਦੇਖ,
ਲਓ ਜੀ, ਇੱਥੇ ਅਸੀਂ ਆਪਣੀ ਸਾਰੀ ਤਿਆਰੀ ਕਰਤੀ ਸ਼ੁਰੂ, ਮਤਲਬ ਅੱਧੀ ਆਪਣੀ ਜਿਹੜੀ ਹੋ ਗਈ ਸੀਗੀ, ਪਰ ਉਹ ਹੁਣ ਇੱਥੇ ਸਾਡਾ ਚੌਥਾ ਮੈਂਬਰ ਅਤੇ ਰਾਵੀ ਵੀ ਆ ਗਈ ਸੀਗੀ। ਉਹਦੇ ਆਉਣ 'ਤੇ ਪਹਿਲਾਂ ਜਿਵੇਂ ਮੈਂ ਡੈਕੋਰੇਸ਼ਨ ਕਰੀ ਤੀ, ਮਤਲਬ ਜਿਵੇਂ ਅਸੀਂ ਆਪਣੇ ਮੁਤਾਬਿਕ ਕਰ ਰਹੇ ਤੇ, ਉਹ ਸਾਰੀ ਅਸੀਂ ਮਤਲਬ ਢਾਹ ਢੂਹ ਤੀ, ਮਤਲਬ ਬਸ ਵੀ ਉਵੇਂ ਨਹੀਂ ਕਰਨੀ ਹੈਗੀ। ਵੀ ਸਭ ਤੋਂ ਪਹਿਲਾਂ ਅਸੀਂ ਨਾ ਖਿੜਕੀ ਦੇ ਪਿੱਛੇ ਚਾਦਰ ਟੰਗੀ ਵੀ ਕੱਲ੍ਹ ਨੂੰ ਦਿਨ 'ਚ ਪ੍ਰੋਗਰਾਮ ਹੋਊਗਾ, ਵੀ ਉਹਦੇ ਕਰਕੇ ਦਿਨ 'ਚ ਹੋਣ ਕਰਕੇ ਵੀ ਸਾਰਾ ਰੋਸ਼ਨੀ ਹੈ ਨਾ ਜਿਹੜੀ ਸਿੱਧਾ ਸੂਰਜ ਪੈਂਦਾ, ਉਹ ਰੋਸ਼ਨੀ ਅੰਦਰ ਆਊਗੀ, ਤਾਂ ਵੀ ਅੰਦਰ ਨਾ ਚੁੰਨੀਆਂ 'ਚ ਸਾਰਾ ਚਾਨਣ ਆਊਗਾ ਪਰਦਿਆਂ 'ਚ। ਉਹਦੇ ਕਰਕੇ ਪਹਿਲਾਂ ਉਹਨੇ ਆਨਸਰ ਕਿਹਾ ਵੀ ਪਹਿਲਾਂ ਇਹ 'ਤੇ ਟਾਕੀਆਂ ਦੇ ਅੰਦਰ ਵੀ ਚਾਦਰ ਨਾਲ ਸਾਰਾ ਸ਼ੀਸ਼ਾ ਢੱਕੋ, ਕਿਉਂਕਿ ਸ਼ੀਸ਼ੇ 'ਚ ਸਿੱਧੀ ਧੁੱਪ ਆਊਗੀ, ਸੂਰਜ ਪਊਗਾ, ਵੀ ਨਾਲੇ ਰੋਸ਼ਨੀ ਬੰਦ ਹੋਊਗੀ ਅੰਦਰ ਆਉਣੀ, ਵੀ ਪਹਿਲਾਂ ਚਾਦਰ ਨਾਲ ਢੱਕੋ। ਫਿਰ ਉਹ ਚਾਦਰ ਨਾਲ ਸਾਰਾ ਸ਼ੀਸ਼ਾ ਢੱਕਿਆ ਅਤੇ ਫਿਰ ਉਹ ਤੋਂ ਬਾਅਦ ਫਿਰ ਹੁਣ ਜਿਹੜੀਆਂ ਚੁੰਨੀਆਂ ਅਸੀਂ ਮਤਲਬ ਉੱਚੇ ਜਿਹੇ ਕਰਕੇ ਸਿਰਫ ਨੀ ਪਿੱਛੇ ਕਰਕੇ ਟੰਗੀਆਂ ਸੀਗੀਆਂ, ਉਹ ਮਤਲਬ ਫਿਰ ਉਹਨੇ ਕਿਹਾ ਵੀ ਨਹੀਂ, ਵੀ ਨੀਚੇ ਵੀ ਫਿਰ ਜ਼ਿਆਦਾ ਫੋਟੋਆਂ ਫੋਟੋਆਂ ਖਿਚਾਉਣਗੇ ਹੈ ਨਾ, ਵੀਡੀਓ ਬਣਾਉਣਗੇ ਜਾਂ ਫੋਟੋਆਂ ਖਿਚਾਉਣਗੇ, ਉਹ ਨੀਚੇ ਫਿਰ ਪੇਂਟ ਦਿਖਦਾ ਏ, ਵੀ ਉਹ ਨੀਚੇ ਤੱਕ ਚੁੰਨੀ ਆਉਣੀ ਚਾਹੀਦੀ ਆ ਉਹਦੀ। ਫਿਰ ਉਹ ਅਸੀਂ ਜਿੰਨੀਆਂ ਵੀ ਚੁੰਨੀ ਦੀ ਲੰਬਾਈ ਤੀ, ਫਿਰ ਸਾਰੀਆਂ ਥੱਲੇ ਤੱਕ ਲਟਕਾਤੀਆਂ। ਫਿਰ ਉਹ ਅਸੀਂ ਨਾ ਸੂਈ ਧਾਗੇ ਨਾਲ ਉੱਪਰ ਬੰਨ੍ਹ ਰਹੇ ਸੀਗੇ ਵੀ ਸੂਈ ਧਾਗੇ ਨਾਲ ਥੋੜ੍ਹੀ ਥੋੜ੍ਹੀ ਚੁੰਨੀ ਵੀ ਕਵਰ ਹੋ ਜੂਗੀ, ਬਾਕੀ ਸਾਰੀ ਥੱਲੇ ਤੱਕ ਲਟਕੂਗੀ। ਵੀ ਉਹ ਫਿਰ ਨਾ ਫੋਟੋਆਂ ਦੇ ਵਿੱਚ ਥੱਲੇ ਜਿਹੜਾ ਪੇਂਟ ਦਿਖ ਰਿਹਾ ਹੁਣ ਤੁਹਾਨੂੰ, ਵੀ ਉਹ ਨੀਚੇ ਵੀ ਉਹ ਨਹੀਂ ਆਊਗਾ ਜਿੱਥੇ ਤੱਕ ਨੀਚੇ ਪਰਦੇ ਆ, ਵੀ ਉਹ ਫਿਰ ਥੱਲੇ ਵਾਲਾ ਪੇਂਟ ਨਹੀਂ ਦਿਖੂਗਾ, ਪਿੱਛੇ ਪਰਦੇ ਵੀ ਢੱਕੇ ਜਾਣਗੇ, ਨਾਲੇ ਵੀ ਨੀਚੇ ਪਿੱਛੇ ਪੇਂਟ ਵੀ ਨਹੀਂ ਦਿਖੂਗਾ, ਕੁਛ ਕੁਛ ਵੀ ਨਹੀਂ ਦਿਖੂਗਾ। ਅਤੇ ਇੱਧਰ ਅਸੀਂ ਦੇਖ ਰਹੇ ਸੀਗੇ ਵੀ ਅਬੂ ਕਿੱਥੇ ਚਲੇ ਗਿਆ। ਜਦ ਬਾਅਦ 'ਚ ਦੇਖਿਆ ਵੀ ਅਬੂ ਅੰਦਰ ਬੈਠਾ ਰਿਮੋਟ ਨਾਲ ਖੇਡ ਰਿਹਾ ਏ, ਉਹਨੂੰ ਫੋਨ ਬਣਾ ਕੇ ਕੰਨ ਨੂੰ ਲਾਈ ਬੈਠਾ ਏ, ਕਿਉਂਕਿ ਨਾ ਰਿਮੋਟ 'ਚ ਚਾਨਣਾ ਪੈਂਦਾ ਏ, ਉਹਨੂੰ ਫੋਨ ਕੰਨ ਨੂੰ ਲਾਈ ਬੈਠਾ ਏ। ਅਤੇ ਇੱਧਰ ਮੰਮੀ ਵੀ ਆ ਗਈ ਸੀਗੀ, ਕਿਉਂਕਿ ਅਬੂ ਤੰਗ ਕਰ ਰਿਹਾ ਤਾਂ ਭੁੱਖ ਲੱਗ ਰਹੀ ਤੀ ਉਹਨੂੰ, ਤਾਂ ਕਰਕੇ ਨਾ ਫਿਰ ਅਸੀਂ ਬੁਲਾ ਲਿਆ ਤੇ ਫੋਨ ਕਰਕੇ। ਅਤੇ ਇੱਧਰ ਹੁਣ ਲੱਗੇ ਹੋਏ ਨੇ ਸਾਰੇ, ਸਾਰੇ ਇਕੱਠੇ ਹੋ ਕੇ ਡੈਕੋਰੇਸ਼ਨ ਪੂਰੀ ਹੋ ਗਈ ਅਤੇ ਮੈਂ ਪਿੱਛੇ ਬੈਠੀ ਵੀਡੀਓ ਬਣਾ ਰਹੀ ਸੀਗੀ, ਕਿਉਂਕਿ ਡੈਕੋਰੇਸ਼ਨ ਅਸੀਂ ਸੋਚਿਆ ਵੀ ਅਜੇ ਅੱਜ ਦਿਖਾਉਣੀ ਨਹੀਂ ਹੈਗੀ, ਪਰ ਅਸੀਂ ਪੂਰੀ ਤਰ੍ਹਾਂ ਨਹੀਂ ਕਰੀ ਹੈਗੀ, ਅਜੇ ਅੱਧੇ ਸਾਡੀ ਪਈ ਆ, ਅੱਧੀ ਫਿਰ ਥੱਕ ਗਏ, ਦਸ ਵੱਜ ਗਏ ਅਤੇ ਤਾਂ ਸੋਚਿਆ ਵੀ ਚਲੋ ਹੁਣ ਵੀ ਘਰ ਚੱਲਦੇ ਹਾਂ, ਬਾਕੀ ਦੀ ਜਿਹੜੀ ਹੁਣ ਬਚੀ ਵੀ ਆ ਵੀ ਉਹ ਅਸੀਂ ਕੱਲ੍ਹ ਨੂੰ ਕਰਾਂਗੇ। ਅਤੇ ਰਾਵੀ ਉਹਨੀ ਚਲੇ ਗਏ ਸੀਗੇ, ਬਸ ਹੁਣ ਅਸੀਂ ਵੀ ਆਪਣੀ ਜਾਣ ਦੀ ਤਿਆਰੀ ਕਰ ਰਹੇ ਹਾਂ ਵੀ ਚਲੋ ਚੱਲੀਏ। ਬਸ ਅਸੀਂ ਵੀ ਹੁਣ ਘਰ ਨੂੰ ਚੱਲੇ ਸੀਗੇ। ਇੱਥੇ ਮਨਦੀਪ ਵਾਲ ਜੇ ਡੋਰੀ 'ਚ ਦੇਖ ਰਹੀ ਸੀਗੀ ਅਤੇ ਮੈਂ ਉਹਨੂੰ ਕਹਿ ਰਹੀ ਹਾਂ ਵੀ ਐਵੇਂ ਲੱਗ ਰਿਹਾ ਜਿਵੇਂ ਚੜੇਲ ਦੇ ਵਾਲ ਹੁੰਦੇ ਨੇ ਵੀ ਇਕੱਲੇ ਇਕੱਲੇ, ਅਤੇ ਉਹ ਵਾਲ ਜੇ ਕੱਢ ਰਹੀ ਸੀਗੀ। ਉਹ ਕਹਿੰਦੀ ਤੁਸੀਂ ਪਾਉਣੀ ਆ, ਮੈਂ ਕਿਹਾ ਮੈਂ ਤਾਂ ਕੱਲ੍ਹ ਨੂੰ ਸੋਚੂੰਗੀ ਵੀ ਪਾਉਣੀ ਹੈ ਜਾਂ ਨਹੀਂ ਪਾਉਣੀ, ਮੈਨੂੰ ਤਾਂ ਐਂ ਲੱਗ ਰਿਹਾ ਵੀ ਜਿਵੇਂ ਚੜੇਲ ਦੇ ਵਾਲ ਹੁੰਦੇ। ਅਸੀਂ ਇੱਕ ਹੱਸ ਰਹੇ ਤੇ ਵੀ ਐਡੇ ਐਡੇ ਲੰਬੇ ਤਾਂ ਚੜੇਲ ਦੇ ਹੁੰਦੇ ਨੇ। ਜੀ ਹੁਣ ਅਸੀਂ ਚੱਲੇ ਘਰ ਨੂੰ। Bye bye bye, good night, good night, good night,
ਇਹ ਤਾਂ ਮੂਰਖ ਹੋ ਕੇ ਬਹਿ ਗਏ ਜਾਗਰ ਵਾਂਗੂ।
good night. ਅੱਧੀ ਤਿਆਰੀ ਕੱਲ੍ਹ ਨੂੰ ਕਰਾਂਗੇ ਸਵੇਰੇ ਆ ਕੇ, ਹਨਾ, ਕਿਉਂਕਿ ਹੁਣ ਸਵੇਰੇ ਆਪਾਂ ਖੀਰ ਪੂੜੇ ਤਾਂ ਕੈਂਸਲ ਕਰਤੇ, ਆਪਾਂ ਤਿਆਰੀ ਤੇ ਹੀ ਰਹਾਂਗੇ। ਪਈਏ ਚਲੋ ਪਈਏ। ਇਹ ਦੇਖੀ ਫੋਨ ਦੇਖ ਰਿਹਾ, ਮੋਜ ਤੇ ਫੋਨ ਦੇਖ ਰਿਹਾ ਜਿਵੇਂ ਦੇਖੀ ਤੂੰ ਬੈਠਾ ਦੇਖਦਾ ਹੁੰਨਾ, ਮੋਢੇ ਨਾਲ ਲਾ
ਪਿਆ ਨਹੀਂ ਹੈਗਾ।
ਕਿੱਥੇ ਪਿਆ ਇਹ?
ਮੋਢੇ ਨਾਲ ਲਾ ਕੇ ਫੋਨ ਦੇਖ ਰਿਹਾ ਮੋਜ ਤੇ।
ਕਿੱਥੇ ਪਿਆ?
ਬਾਈ ਦਸ ਵੱਜ ਗਏ, ਚਲੋ ਪਈਏ, ਚਲੋ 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 ਪਈਏ ਉਹ,
ਦੁੱਧ ਉੱਥੇ ਪੀ ਕੇ ਆਇਆ।
ਲੈ ਆਈ ਉਹਦੀ ਚੱਕ ਨੂੰ ਦੁੱਧ ਪਿਲਾਈਏ।
ਚਲੋ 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 ਪਈਏ। ਬੀਬੀ ਦਾ
ਮੁਲਕ ਹੋ ਕੇ ਪੈ ਗਿਆ।
ਮੁੱਲ ਕੋ ਲਿਆ। ਚਲੋ ਚਲੋ
ਮੈਂ ਤਾਂ ਕਿਤੇ ਸੋ ਗਿਆ।
ਲੈ ਸੋਇਆ ਇਹ।
ਚਲੋ ਬਈ, ਗੁੱਡ ਨਾਈਟ, ਗੁੱਡ ਨਾਈਟ।
ਆ ਚੱਲੀਏ। ਨਿਮੇੜੇ
ਓਏ ਮੇਰੇ ਗੱਦੇ ਨਾ ਇਕੱਠੇ ਕਰ। ਹਾਂ, ਨਵੇੜਿਆ ਅੱਧੀ ਸਵੇਰੀ ਕਰਾਂਗੇ ਮਹਾ।
ਨਿਮੇੜੇ ਹਲ ਰਹਿ ਗਈ।
ਹੋਰ ਮੰਜੇ ਮੁੰਜੇ ਡਾ ਕੇ ਚਰਖਾ ਚੁਰਖਾ ਤਾਰਨਾ ਹੈ ਉਹ ਸਾਰੀ, ਬਾਕੀ ਸਵੇਰੇ ਕਿਹਾ ਏ ਵੀ ਸਵੇਰੇ ਹੁਣ ਕਿਹੜੇ ਖੀਰ ਪੂੜੇ ਬਣਾਉਣੇ ਆ, ਵੀ ਡੈਕੋਰੇਸ਼ਨ ਕਰ ਦਾਂਗੇ ਸਵੇਰੇ ਆਪਦਾ ਘ- ਘਰ ਕੰਮ ਨਿਬੇੜ ਕੇ।
ਅੱਛਾ, ਆ ਜਾਓ ਪਈਏ ਆਪਾਂ ਹੁਣ।
ਹੂੰ, ਚਲੋ ਪਈਏ, ਚਲੋ। ਲੋ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀ। ਹਜੇ ਮੈਂ ਕਿੱਥੇ ਪੈਣਾ, ਵੀਡੀਓ ਵੀ ਜੋੜਨੀ ਆ, ਐਡਿਟ ਕਰਨੀ ਆ।
ਉਹ ਕੈਨੀ ਚ ਦਹੀਂ ਦੁੱਧ ਪਾਉਣਾ ਹੈ।